ਕਿਉਂਕਿ ਉਹਦੀ ਅਟੈਚਮੈਂਟ ਬਹੁਤ ਸੀ ਆਪਣੀ ਮਦਰ ਦੇ ਨਾਲ। ਆਪਾਂ ਸਾਰਿਆਂ ਨੇ ਦੇਖਿਆ, ਜਦੋਂ ਆਪਾਂ ਉਹਦੀਆਂ ਰੀਲਾਂ ਦੇਖਦੇ ਹਾਂ ਜਾਂ ਉਹਦੀਆਂ ਕੋਈ ਵੀ ਵੀਡੀਓ ਦੇਖਦੇ ਹਾਂ, ਉਹਦੀ ਮਾਂ ਦੇ ਨਾਲ ਬਹੁਤ ਅਟੈਚਮੈਂਟ ਸੀ। ਖੈਰ, ਮਾਂ ਦੇ ਨਾਲ ਹਰ ਬੱਚੇ ਦੀ ਅਟੈਚਮੈਂਟ ਹੁੰਦੀ। ਮਾਂ ਇੱਕ ਇਹੋ ਜਿਹਾ ਸ਼ਬਦ ਹੈ ਵੀ ਆਪਾਂ ਰੱਬ ਨੂੰ ਨਹੀਂ ਦੇਖ ਸਕਦੇ। ਰੱਬ ਨੇ ਨਾ ਮਾਂ ਦੇ ਵਿੱਚ ਰੱਬ ਨੂੰ ਪਾਇਆ ਹੋਇਆ। ਤੇ ਸਾਰੇ ਆਪਾਂ ਬਹੁਤ ਪਿਆਰ ਕਰਦੇ ਹਾਂ, ਬਟ ਉਹ ਪਤਾ ਲੱਗ ਜਾਂਦਾ ਵੀ ਤੁਹਾਡੀ ਅਟੈਚਮੈਂਟ ਦਾ। ਤੇ ਬੜਾ ਦੁੱਖ ਲੱਗਦਾ ਜਦੋਂ ਇੱਦਾਂ ਕਿਸੇ ਦੀ ਮਾਂ ਚਲੇ ਜਾਵੇ, ਕਿਉਂਕਿ ਖਾਨ ਸਾਹਿਬ ਤੇ ਹੈ ਵੀ ਨਹੀਂ ਸੀ ਇੱਥੇ, ਬਾਹਰ ਗਿਆ ਹੋਇਆ ਸੀ। ਉਹ ਬਹੁਤ ਲਾਸਟ ਸਮੇਂ ਦੇ ਵਿੱਚ ਉਹ ਆਪਣੀ ਮਾਂ ਦੇ ਨਾਲ ਜਿਹੜੀਆਂ ਕੁਝ ਗੱਲਾਂ ਹੁੰਦੀਆਂ, ਉਹ ਵੀ ਨਹੀਂ ਕਰ ਸਕਿਆ ਤੇ ਬੜੀ ਤਕਲੀਫ ਹੁੰਦੀ ਹੈ। ਤੇ ਮੈਂ ਬਸ ਇਹੀ ਕਹੂੰਗਾ ਵੀ ਉਹਨੂੰ ਹੁਣ ਅਸੀਂ ਆਪਣੇ ਵੀ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਔਰ ਹਿੰਮਤ ਫੜਨੀ ਪੈਣੀ ਹੈ ਜੀ। ਤੇ ਇਹ ਜਿਹੜਾ ਦੁੱਖ ਆ, ਆਪਾਂ ਕਹਿ ਦਿੰਨੇ ਆ, ਪਰ ਜਿਹਦੇ ਤੇ ਬੀਤਦੀ ਉਹਨੂੰ ਹੀ ਪਤਾ ਹੁੰਦਾ। ਤੇ ਬਸ ਤੁਸੀਂ ਵੀ ਸਾਰੇ ਜਣੇ ਦੁਆ ਕਰੋ ਕਿ ਮਾਲਕ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਣ।
ਜਿਵੇਂ ਤੁਸੀਂ ਰਾਜਵੀਰ ਜਵੰਦਾ ਦਾ ਹਸਪੀਟਲ ਹਾਲ ਜਾਣਨ ਵਾਸਤੇ ਪਹੁੰਚੇ, ਐਵੇਂ ਨਹੀਂ ਲੱਗਦਾ ਪੰਜਾਬੀ ਇੰਡਸਟਰੀ ਦੇ ਉੱਤੇ ਸੰਕਟ ਹੀ ਬਣਿਆ ਹੋਇਆ ਹੈ?
ਬਹੁਤ ਜ਼ਿਆਦਾ ਜੀ। ਪਹਿਲਾਂ ਭੱਲਾ ਸਾਹਿਬ, ਹੂਜਾ ਸਾਹਿਬ, ਉਸ ਤੋਂ ਬਾਅਦ ਆਪਣੇ ਖਾਨ ਸਾਹਿਬ ਦੇ ਮਦਰ, ਫਿਰ ਰਾਜਵੀਰ ਦੀ ਦੇਖੋ ਕੀ ਹਾਲਤ ਹੈ ਇਸ ਵੇਲੇ, ਬਹੁਤ ਜ਼ਿਆਦਾ। ਉਹ ਵੀ ਮੈਂ ਦੇਖ ਕੇ ਆਇਆ ਪਰਸੋਂ ਉਹਨਾਂ ਨੂੰ, ਬਹੁਤ ਜ਼ਿਆਦਾ ਪਰਿਵਾਰ ਉਹਨਾਂ ਦਾ ਵੀ ਪਰੇਸ਼ਾਨ ਹੈ ਤੇ ਵੈਂਟੀਲੇਟਰ ਦੇ ਉੱਤੇ ਆ। ਇਹ ਵੀ ਅਰਦਾਸ ਕਰਦੇ ਹਾਂ ਅਸੀਂ, ਮਾਲਕ ਉਹਨਾਂ ਨੂੰ ਤੰਦਰੁਸਤੀ ਦੇਣ ਔਰ ਆਪਣੇ ਪਰਿਵਾਰ ਦੇ ਵਿੱਚ ਖੁਸ਼ੀ-ਖੁਸ਼ੀ ਜਾਣ ਤੇ ਜਿੱਦਾਂ ਉਹ ਪਹਿਲਾਂ ਪ੍ਰੋਗਰਾਮ ਲਾਉਂਦੇ ਸੀ, ਉੱਦਾਂ ਹੀ ਪ੍ਰੋਗਰਾਮ ਲਾਉਣ। ਅਸੀਂ ਤਾਂ ਦੁਆ ਕਰਦੇ ਹਾਂ ਜੀ ਹਰ ਵੇਲੇ, ਹਰ ਵੇਲੇ, ਪੂਰੀ ਅਸੀਂ ਨਹੀਂ, ਪੂਰੀ ਦੁਨੀਆ ਕਰ ਰਹੀ ਹੈ। ਔਰ ਮੈਂ ਸਾਰਿਆਂ ਨੂੰ ਇਹ ਗੁਜ਼ਾਰਿਸ਼ ਕਰੂੰਗਾ ਕਿ ਵੱਧ ਤੋਂ ਵੱਧ ਅਰਦਾਸ ਕਰੋ, ਜਿੰਨਾ ਵੀ ਤੁਸੀਂ ਹਰ ਵੇਲੇ ਜਦੋਂ ਵੀ ਤੁਸੀਂ ਕੋਈ ਵੀ ਆਪਣਾ ਸਵੇਰੇ ਸ਼ਾਮ ਜਦੋਂ ਪਾਠ ਪੂਜਾ ਕਰਦੇ ਹੋ, ਜ਼ਰੂਰ ਉਹਨਾਂ ਲਈ ਦੁਆ ਕਰਿਆ ਕਰੋ, ਕਿਉਂਕਿ ਦੁਆ ਦੇ ਵਿੱਚ ਬਹੁਤ ਅਸਰ ਹੈ। ਤੇ ਕੋਈ ਨਹੀਂ, ਮਾਲਕ ਨੇ ਕਿਰਪਾ ਕਰਨੀ ਹੈ, ਉਹਦੇ ਘਰ ਦੇਰ ਹੈ ਅੰਧੇਰ ਨਹੀਂ। ਤੇ ਕਈ ਵਾਰੀ ਕੁਛ ਚੀਜ਼ਾਂ ਨੂੰ ਵਕਤ ਲੱਗ ਜਾਂਦਾ, ਕੁਛ ਚੀਜ਼ਾਂ ਨੂੰ ਸਮਾਂ ਲੱਗ ਜਾਂਦਾ, ਕਿਉਂਕਿ ਜਦੋਂ ਤੁਸੀਂ ਹੁਣ ਜਿਹੜੀ ਸਿਚੁਏਸ਼ਨ ਦੇ ਵਿੱਚ ਜਵੰਦਾ ਹੈ, ਇੱਦਾਂ ਦੇ ਕਈ ਕੇਸ ਹੋਏ ਆ ਜਿਨ੍ਹਾਂ ਨੂੰ ਮਹੀਨੇ ਮਹੀਨੇ ਬਾਅਦ ਉਹ ਰਿਕਵਰੀ ਸ਼ੁਰੂ ਹੋਈ ਆ ਉਹਦੀ। ਤੇ ਅਸੀਂ ਵੀ ਅਰਦਾਸ ਕਰਦੇ ਹਾਂ ਵੀ ਉੱਦਾਂ ਹੀ ਉਹ ਰਿਕਵਰੀ ਸ਼ੁਰੂ ਹੋਵੇ ਤੇ ਮਾਲਕ ਉਹਨਾਂ ਨੂੰ ਤੰਦਰੁਸਤ ਕਰੇ ਤੇ ਆਪਣੇ ਪਰਿਵਾਰ ਦੇ ਵਿੱਚ ਜਾਣ ਉਹ, ਕਿਉਂਕਿ ਉਹਦੀ ਅਟੈਚਮੈਂਟ ਬਹੁਤ ਸੀ ਆਪਣੀ ਮਦਰ ਦੇ ਨਾਲ। ਆਪਾਂ ਸਾਰਿਆਂ ਨੇ ਦੇਖਿਆ, ਜਦੋਂ ਆਪਾਂ ਉਹਦੀਆਂ ਰੀਲਾਂ ਦੇਖਦੇ ਹਾਂ ਜਾਂ ਉਹਦੀਆਂ ਕੋਈ ਵੀ ਵੀਡੀਓ ਦੇਖਦੇ ਹਾਂ, ਉਹਦੀ ਮਾਂ ਦੇ ਨਾਲ ਬਹੁਤ ਅਟੈਚਮੈਂਟ ਸੀ। ਖੈਰ, ਮਾਂ ਦੇ ਨਾਲ ਹਰ ਬੱਚੇ ਦੀ ਅਟੈਚਮੈਂਟ ਹੁੰਦੀ। ਮਾਂ ਇੱਕ ਇਹੋ ਜਿਹਾ ਸ਼ਬਦ ਹੈ ਵੀ ਆਪਾਂ ਰੱਬ ਨੂੰ ਨਹੀਂ ਦੇਖ ਸਕਦੇ। ਰੱਬ ਨੇ ਨਾ ਮਾਂ ਦੇ ਵਿੱਚ ਰੱਬ ਨੂੰ ਪਾਇਆ ਹੋਇਆ। ਤੇ ਸਾਰੇ ਆਪਾਂ ਬਹੁਤ ਪਿਆਰ ਕਰਦੇ ਹਾਂ, ਬਟ ਉਹ ਪਤਾ ਲੱਗ ਜਾਂਦਾ ਵੀ ਤੁਹਾਡੀ ਅਟੈਚਮੈਂਟ ਦਾ। ਤੇ ਬੜਾ ਦੁੱਖ ਲੱਗਦਾ ਜਦੋਂ ਇੱਦਾਂ ਕਿਸੇ ਦੀ ਮਾਂ ਚਲੇ ਜਾਵੇ, ਕਿਉਂਕਿ ਖਾਨ ਸਾਹਿਬ ਤੇ ਹੈ ਵੀ ਨਹੀਂ ਸੀ ਇੱਥੇ, ਬਾਹਰ ਗਿਆ ਹੋਇਆ ਸੀ। ਉਹ ਬਹੁਤ ਲਾਸਟ ਸਮੇਂ ਦੇ ਵਿੱਚ ਉਹ ਆਪਣੀ ਮਾਂ ਦੇ ਨਾਲ ਜਿਹੜੀਆਂ ਕੁਝ ਗੱਲਾਂ ਹੁੰਦੀਆਂ, ਉਹ ਵੀ ਨਹੀਂ ਕਰ ਸਕਿਆ ਤੇ ਬੜੀ ਤਕਲੀਫ ਹੁੰਦੀ ਹੈ। ਤੇ ਮੈਂ ਬਸ ਇਹੀ ਕਹੂੰਗਾ ਵੀ ਉਹਨੂੰ ਹੁਣ ਅਸੀਂ ਆਪਣੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਔਰ ਹਿੰਮਤ ਫੜਨੀ ਪੈਣੀ ਹੈ ਜੀ। ਤੇ ਇਹ ਜਿਹੜਾ ਦੁੱਖ ਆ, ਆਪਾਂ ਕਹਿ ਦਿੰਨੇ ਆ, ਪਰ ਜਿਹਦੇ ਤੇ ਬੀਤਦੀ ਉਹਨੂੰ ਹੀ ਪਤਾ ਹੁੰਦਾ। ਤੇ ਬਸ ਤੁਸੀਂ ਵੀ ਸਾਰੇ ਜਣੇ ਦੁਆ ਕਰੋ ਕਿ ਮਾਲਕ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਣ।
ਜਿਵੇਂ ਤੁਸੀਂ ਰਾਜਵੀਰ ਜਵੰਦਾ ਦਾ ਹਸਪੀਟਲ ਹਾਲ ਜਾਣਨ ਵਾਸਤੇ ਪਹੁੰਚੇ, ਐਵੇਂ ਨਹੀਂ ਲੱਗਦਾ ਪੰਜਾਬੀ ਇੰਡਸਟਰੀ ਦੇ ਉੱਤੇ ਸੰਕਟ ਹੀ ਬਣਿਆ ਹੋਇਆ ਹੈ?
ਬਹੁਤ ਜ਼ਿਆਦਾ ਜੀ। ਪਹਿਲਾਂ ਭੱਲਾ ਸਾਹਿਬ, ਹੂਜਾ ਸਾਹਿਬ, ਉਸ ਤੋਂ ਬਾਅਦ ਆਪਣੇ ਖਾਨ ਸਾਹਿਬ ਦੇ ਮਦਰ, ਫਿਰ ਰਾਜਵੀਰ ਦੀ ਦੇਖੋ ਕੀ ਹਾਲਤ ਹੈ ਇਸ ਵੇਲੇ, ਬਹੁਤ ਜ਼ਿਆਦਾ। ਉਹ ਵੀ ਮੈਂ ਦੇਖ ਕੇ ਆਇਆ ਪਰਸੋਂ ਉਹਨਾਂ ਨੂੰ, ਬਹੁਤ ਜ਼ਿਆਦਾ ਪਰਿਵਾਰ ਉਹਨਾਂ ਦਾ ਵੀ ਪਰੇਸ਼ਾਨ ਆ ਤੇ ਵੈਂਟੀਲੇਟਰ ਦੇ ਉੱਤੇ ਆ। ਇਹ ਵੀ ਅਰਦਾਸ ਕਰਦੇ ਹਾਂ ਅਸੀਂ ਮਾਲਕ ਉਹਨਾਂ ਨੂੰ ਤੰਦਰੁਸਤੀ ਦੇਣ ਔਰ ਆਪਣੇ ਪਰਿਵਾਰ ਦੇ ਵਿੱਚ ਖੁਸ਼ੀ-ਖੁਸ਼ੀ ਜਾਣ ਤੇ ਜਿੱਦਾਂ ਉਹ ਪਹਿਲਾਂ ਪ੍ਰੋਗਰਾਮ ਲਾਉਂਦੇ ਸੀ, ਉੱਦਾਂ ਹੀ ਪ੍ਰੋਗਰਾਮ ਲਾਉਣ। ਅਸੀਂ ਤਾਂ ਦੁਆ ਕਰਦੇ ਹਾਂ ਜੀ ਹਰ ਵੇਲੇ, ਹਰ ਵੇਲੇ, ਪੂਰੀ ਅਸੀਂ ਨਹੀਂ, ਪੂਰੀ ਦੁਨੀਆ ਕਰ ਰਹੀ ਹੈ। ਔਰ ਮੈਂ ਸਾਰਿਆਂ ਨੂੰ ਇਹ ਗੁਜ਼ਾਰਿਸ਼ ਕਰੂੰਗਾ ਕਿ ਵੱਧ ਤੋਂ ਵੱਧ ਅਰਦਾਸ ਕਰੋ, ਜਿੰਨਾ ਵੀ ਤੁਸੀਂ ਹਰ ਵੇਲੇ ਜਦੋਂ ਵੀ ਤੁਸੀਂ ਕੋਈ ਵੀ ਆਪਣਾ ਸਵੇਰੇ ਸ਼ਾਮ ਜਦੋਂ ਪਾਠ ਪੂਜਾ ਕਰਦੇ ਹੋ, ਜ਼ਰੂਰ ਉਹਨਾਂ ਲਈ ਦੁਆ ਕਰਿਆ ਕਰੋ, ਕਿਉਂਕਿ ਦੁਆ ਦੇ ਵਿੱਚ ਬਹੁਤ ਅਸਰ ਹੈ। ਤੇ ਕੋਈ ਨਹੀਂ, ਮਾਲਕ ਨੇ ਕਿਰਪਾ ਕਰਨੀ ਹੈ, ਉਹਦੇ ਘਰ ਦੇਰ ਹੈ ਅੰਧੇਰ ਨਹੀਂ। ਤੇ ਕਈ ਵਾਰੀ ਕੁਛ ਚੀਜ਼ਾਂ ਨੂੰ ਵਕਤ ਲੱਗ ਜਾਂਦਾ, ਕੁਛ ਚੀਜ਼ਾਂ ਨੂੰ ਸਮਾਂ ਲੱਗ ਜਾਂਦਾ, ਕਿਉਂਕਿ ਜਦੋਂ ਤੁਸੀਂ ਹੁਣ ਜਿਹੜੀ ਸਿਚੁਏਸ਼ਨ ਦੇ ਵਿੱਚ ਜਵੰਦਾ ਹੈ, ਇੱਦਾਂ ਦੇ ਕਈ ਕੇਸ ਹੋਏ ਆ ਜਿਨ੍ਹਾਂ ਨੂੰ ਮਹੀਨੇ ਮਹੀਨੇ ਬਾਅਦ ਉਹ ਰਿਕਵਰੀ ਸ਼ੁਰੂ ਹੋਈ ਆ ਉਹਦੀ। ਤੇ ਅਸੀਂ ਵੀ ਅਰਦਾਸ ਕਰਦੇ ਹਾਂ ਵੀ ਉੱਦਾਂ ਹੀ ਉਹ ਰਿਕਵਰੀ ਸ਼ੁਰੂ ਹੋਵੇ ਤੇ ਮਾਲਕ ਉਹਨਾਂ ਨੂੰ ਤੰਦਰੁਸਤ ਕਰੇ ਤੇ ਆਪਣੇ ਪਰਿਵਾਰ ਦੇ ਵਿੱਚ ਜਾਣ ਉਹ।